ਬਹੁਤ ਵੱਡੀ ਪ੍ਰੋਬਲਮ ਦੇ ਵਿੱਚ ਇਸ ਟਾਈਮ ਮਨੁੱਖਤਾ ਦੀ ਸੇਵਾ ਪਰਿਵਾਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਸ ਮਹੀਨੇ ਕਾਫੀ ਵੱਡੀ ਗਿਣਤੀ ਦੇ ਵਿੱਚ ਸਮੱਸਿਆਵਾਂ ਵਧੀਆਂ ਹੋਈਆਂ ਸਾਡੇ ਪਰਿਵਾਰ। ਤਾਂ ਜਿਹੜੇ ਅੱਜ ਤੇਈ ਤਰੀਕ ਨੂੰ ਪਰਸੋਂ ਨੂੰ ਆਉਣਗੇ ਮੈਂਬਰ, ਉਹਨਾਂ ਨੂੰ ਸਾਰਿਆਂ ਨੂੰ ਦੋ ਦੋ ਮਹੀਨੇ ਦੀ ਦਵਾਈ ਦੇਣੀ ਹੈ। ਮਤਲਬ ਜਿਹੜੀ ਦਵਾਈ ਸਾਡੀ ਨੌ ਸਾਢੇ ਨੌ ਲੱਖ ਦੀ ਦਵਾਈ ਲੱਗਦੀ ਹੈ ਇੱਕ ਕੈਂਪ 'ਚ, ਇਸ ਵਾਰ ਅਠਾਰਾਂ ਉੱਨੀ ਲੱਖ ਰੁਪਏ ਦੀ ਦਵਾਈ ਲੱਗਣੀ ਹੈ। ਬੇਨਤੀ ਹੈ ਜੀ, ਇਸ ਵਾਰ ਸਾਡੀ ਸਾਰੇ ਮਦਦ ਕਰੋ ਤਾਂ ਜੋ ਇੱਕ ਤਾਂ ਦਵਾਈਆਂ ਦਾ ਲੰਗਰ ਲੱਗ ਸਕੇ, ਇੱਕ ਜਿਹੜੀਆਂ ਸਮੱਸਿਆਵਾਂ ਮੂਹਰੇ ਖੜੀਆਂ, ਘਰ ਦੀਆਂ ਜ਼ਰੂਰਤਾਂ ਖੜੀਆਂ ਮੂਹਰੇ, ਦਵਾਈਆਂ ਅੰਦਰ ਹਸਪਤਾਲ ਦੀਆਂ ਲਿਆਉਣ ਵਾਲੀਆਂ ਔਰ ਅੰਦਰ ਹਸਪਤਾਲ ਦੇ ਵਿੱਚ ਡਾਕਟਰਾਂ ਦੀਆਂ ਤਨਖਾਹਾਂ ਦੇਣ ਵਾਲੀਆਂ। ਤੁਸੀਂ ਯਕੀਨ ਮੰਨਿਓ, ਪਿਛਲੇ ਵੀਹ ਬਾਈ ਦਿਨਾਂ ਤੋਂ ਫਰੂਟ ਹੀ ਨਹੀਂ ਆ ਰਿਹਾ। ਅੱਗੇ ਅਸੀਂ ਹਰ ਰੋਜ਼ ਪੂਰੇ ਪਰਿਵਾਰ ਨੂੰ ਇੱਕ ਟਾਈਮ ਫਰੂਟ ਛਕਾਉਂਦੇ ਹਾਂ ਦੋ ਢਾਈ ਵਜੇ। ਹੁਣ ਪਿਛਲੇ ਕਰੀਬ ਇੱਕ ਮਹੀਨੇ ਤੋਂ ਨਾ ਪਪੀਤਾ ਨਾ ਐਪਲ, ਫਰੂਟ ਹੀ ਨਹੀਂ ਆ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਅੱਜ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਰਿਕੁਐਸਟ ਹੀ ਹੈ ਸਾਡੀ, ਬਹੁਤ ਵੱਡੀ ਪ੍ਰੋਬਲਮ ਦੇ ਵਿੱਚ ਇਸ ਟਾਈਮ ਮਨੁੱਖਤਾ ਦੀ ਸੇਵਾ ਪਰਿਵਾਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਸ ਮਹੀਨੇ ਕਾਫੀ ਵੱਡੀ ਗਿਣਤੀ ਦੇ ਵਿੱਚ ਸਮੱਸਿਆਵਾਂ ਵਧੀਆਂ ਹੋਈਆਂ ਸਾਡੇ ਪਰਿਵਾਰ 'ਚ, ਕਿਉਂਕਿ ਪਿਛਲੇ ਦੋ ਮਹੀਨਿਆਂ ਤੋਂ ਸੰਗਤ ਦਾ ਬਹੁਤ ਘੱਟ ਆਉਣਾ ਇੱਥੇ। ਇੱਕ ਤਾਂ ਹੜ੍ਹ ਪੀੜਤ ਲੋਕ ਸੀ, ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਗਿਆ ਪੰਜਾਬ ਦਾ, ਸੰਗਤਾਂ ਉਸ ਪਾਸੇ ਨੂੰ ਵੀ ਹੋਈਆਂ ਹੋਈਆਂ ਸੀ। ਬਾਕੀ ਪਿੱਛੇ ਅਪ੍ਰੈਲ ਤੋਂ ਬਾਅਦ ਮਈ, ਜੂਨ, ਜੁਲਾਈ, ਅਗਸਤ, ਇਹ ਤਿੰਨ ਚਾਰ ਮਹੀਨੇ ਬਹੁਤ ਗਰਮੀ ਦੇ ਹੁੰਦੇ ਆ, ਇਹਦੇ ਵਿੱਚ ਬਹੁਤ ਸੰਗਤ ਘੱਟ ਜਾਂਦੀ ਆ ਆਉਣਾ। ਪਰ ਹੁਣ ਤਾਂ ਇਹ ਹਾਲਾਤ ਬਣ ਗਏ। ਇਸ ਵਾਰ ਸਾਡੀ ਹੱਥ ਜੋੜ ਕੇ ਬੇਨਤੀ ਆ, ਇਸ ਵੀਡੀਓ ਨੂੰ ਸ਼ੇਅਰ ਕਰਿਓ ਜਰੂਰ, ਕਿਉਂਕਿ ਇਸ ਵਾਰ ਹੁਣ ਜਿਹੜਾ ਕੈਂਪ ਆ ਰਿਹਾ ਸਾਡਾ ਤੇਈ ਤਰੀਕ ਦਾ, ਪਰਸੋਂ ਦਾ ਕੈਂਪ ਆ ਮੰਗਲਵਾਰ ਦਾ, ਜਿਹੜਾ ਦਵਾਈਆਂ ਦਾ ਲੰਗਰ ਲੱਗਦਾ, ਮਹੀਨੇ ਦੇ ਵਿੱਚ ਦੋ ਵਾਰੀ ਦਵਾਈਆਂ ਦੇ ਲੰਗਰ ਲੱਗਦੇ ਆ। ਕਰੀਬ ਸੱਤ ਹਜ਼ਾਰ ਮੈਂਬਰ ਨੂੰ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੀ ਦਵਾਈ ਦਿੱਤੀ ਜਾਂਦੀ ਹੈ ਇੱਕ ਇੱਕ ਮਹੀਨੇ ਦੀ। ਹੁਣ ਜਿਹੜਾ ਤੇਈ ਤਰੀਕ ਦਾ ਦਵਾਈਆਂ ਦਾ ਲੰਗਰ ਆ, ਇਹੀ ਅਗਲੇ ਇੱਕੀ ਤਰੀਕ ਨੂੰ ਆ, ਫਿਰ ਇੱਕ ਮਹੀਨੇ ਬਾਅਦ ਇਹੀ ਸੰਗਤਾਂ ਦਾ। ਔਰ ਇੱਕੀ ਤਰੀਕ ਨੂੰ ਜਿਹੜਾ ਹੈਗਾ ਕੈਂਪ, ਉਹਦੇ ਵਿੱਚ ਹੈਗੀ ਆ ਦੀਵਾਲੀ, ਇੱਕੀ ਤਰੀਕ ਦੀ ਦੀਵਾਲੀ ਆ ਗਈ, ਇਸ ਕਰਕੇ ਦੀਵਾਲੀ ਵਾਲਾ ਕੈਂਪ ਲੱਗਣਾ ਨਹੀਂ ਇੱਕੀ ਤਰੀਕ ਵਾਲਾ। ਤਾਂ ਜਿਹੜੇ ਅੱਜ ਤੇਈ ਤਰੀਕ ਨੂੰ ਪਰਸੋਂ ਨੂੰ ਆਉਣਗੇ ਮੈਂਬਰ, ਉਹਨਾਂ ਨੂੰ ਸਾਰਿਆਂ ਨੂੰ ਦੋ ਦੋ ਮਹੀਨੇ ਦੀ ਦਵਾਈ ਦੇਣੀ ਹੈ। ਮਤਲਬ ਜਿਹੜੀ ਦਵਾਈ ਸਾਡੀ ਨੌ ਸਾਢੇ ਨੌ ਲੱਖ ਦੀ ਦਵਾਈ ਲੱਗਦੀ ਹੈ ਇੱਕ ਕੈਂਪ 'ਚ, ਇਸ ਵਾਰ ਅਠਾਰਾਂ ਉੱਨੀ ਲੱਖ ਰੁਪਏ ਦੀ ਦਵਾਈ ਲੱਗਣੀ ਆ, ਕਿਉਂਕਿ ਦੋ ਦੋ ਮਹੀਨਿਆਂ ਦੀ ਦਵਾਈ ਦੇ ਰਹੇ ਆ। ਤੇ ਦਵਾਈ ਨੂੰ ਸਾਡੇ ਕੋਲ ਇਸ ਟਾਈਮ ਸਿਰਫ ਹੀ ਸਾਢੇ ਤਿੰਨ ਚਾਰ ਹਜ਼ਾਰ, ਸਾਢੇ ਤਿੰਨ ਚਾਰ ਲੱਖ ਰੁਪਈਆ ਪਿਆ ਵਾ, ਜਿਹੜਾ ਕਿ ਕਰੀਬ ਉੱਨੀ ਲੱਖ ਦੀ ਦਵਾਈ ਆਉਣੀ ਹੈ। ਔਰ ਉੱਪਰੋਂ ਇਸ ਵਾਰ ਡਾਕਟਰਾਂ ਦੀਆਂ ਤਨਖਾਹਾਂ, ਨਰਸਿੰਗ ਸਟਾਫ ਦੀਆਂ ਤਨਖਾਹਾਂ, ਸਾਡੇ ਜਿਹੜੇ ਮੁਲਾਜ਼ਮ ਕੰਮ ਕਰਦੇ ਉਹਨਾਂ ਦੀਆਂ ਤਨਖਾਹਾਂ, ਬਹੁਤ ਜ਼ਿਆਦਾ ਇਸ ਟਾਈਮ ਤਕਲੀਫ ਦੇ ਵਿੱਚ ਹੈ ਜੀ। ਪਲੀਜ਼ ਧਿਆਨ ਦਿਓ, ਸਾਡੇ ਜਿਹੜੇ ਮੈਂਬਰ ਨੇ, ਸੇਵਾਦਾਰ ਨੇ ਰਜਿਸਟਰਡ, ਬਹੁਤ ਸਾਰੇ ਭੈਣ ਭਰਾ ਸਾਡੇ ਨਾਲ ਜੁੜਦੇ ਨੇ ਐਜ ਏ ਸੇਵਾਦਾਰ, ਕਿਉਂਕਿ ਅਸੀਂ ਸਿਰਫ ਉਹਨਾਂ ਤੋਂ ਸੇਵਾ ਲੈਂਦੇ ਹਾਂ ਜਿਹੜੇ ਸਾਡੇ ਨਾਲ ਐਜ ਏ ਸੇਵਾਦਾਰ ਜੁੜਦੇ ਨੇ, ਜਿਨ੍ਹਾਂ ਨੂੰ ਅਸੀਂ ਆਧਾਰ ਕਾਰਡ ਜਾਂ ਪੈਨ ਕਾਰਡ ਲੈਂਦੇ ਹਾਂ। ਜਿਹੜੇ ਕੋਈ ਭੈਣ ਭਰਾ ਬਾਹਰ ਨੇ, ਉਹਨਾਂ ਦਾ ਅਸੀਂ ਲਾਇਸੈਂਸ ਲੈਂਦੇ ਹਾਂ ਜਾਂ ਪਾਸਪੋਰਟ ਦੀ ਫੋਟੋ ਲੈਂਦੇ ਹਾਂ, ਫਿਰ ਅਸੀਂ ਉਹਨਾਂ ਨੂੰ ਅਕਾਊਂਟ ਨੰਬਰ ਸ਼ੇਅਰ ਕਰਦੇ ਹਾਂ।
ਤਾਂ ਉਹ ਜਿਹੜੇ ਮੈਂਬਰ ਨੇ, ਬਹੁਤ ਸਾਰੇ ਭੈਣ ਭਰਾ ਜਿਹੜੇ ਸਾਡੇ ਨਾਲ ਮੈਂਬਰ ਬਣਦੇ ਨੇ, ਪਰ ਬਹੁਤ ਘੱਟ ਨੇ ਉਹ ਭੈਣ ਭਰਾ ਜਿਹੜੇ ਸਾਡੇ ਨਾਲ ਜੁੜੇ ਨੇ, ਜਿਹੜੇ ਸਾਨੂੰ ਹਰ ਮਹੀਨੇ ਸੇਵਾ ਭੇਜਦੇ ਨੇ। ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ, ਇਸ ਵਾਰ ਸਾਡੀ ਸਾਰੇ ਮਦਦ ਕਰੋ ਤਾਂ ਜੋ ਇੱਕ ਤਾਂ ਦਵਾਈਆਂ ਦਾ ਲੰਗਰ ਲੱਗ ਸਕੇ, ਇੱਕ ਜਿਹੜੀਆਂ ਸਮੱਸਿਆਵਾਂ ਮੂਹਰੇ ਖੜੀਆਂ, ਘਰ ਦੀਆਂ ਜ਼ਰੂਰਤਾਂ ਖੜੀਆਂ ਮੂਹਰੇ, ਦਵਾਈਆਂ ਅੰਦਰ ਹਸਪਤਾਲ ਦੀਆਂ ਲਿਆਉਣ ਵਾਲੀਆਂ ਔਰ ਅੰਦਰ ਹਸਪਤਾਲ ਦੇ ਵਿੱਚ ਡਾਕਟਰਾਂ ਦੀਆਂ ਤਨਖਾਹਾਂ ਦੇਣ ਵਾਲੀਆਂ ਔਰ ਨਰਸਿੰਗ ਸਟਾਫ ਨੇ ਤੇਈ ਚੌਵੀ ਸਾਡੇ ਕੋਲੇ ਨਰਸਾਂ ਭੈਣਾਂ ਤੇ ਵੀਰ ਨੇ, ਉਹਨਾਂ ਦੀਆਂ ਡਾਈਟ ਵਾਲੇ ਡਾਕਟਰ ਨੇ, ਫਿਰ ਸਾਡੇ ਕੋਲੇ ਸਾਈਕੈਟ੍ਰਿਕ ਡਾਕਟਰ ਨੇ, ਫਿਰ ਐਮ ਡੀ ਮੈਡੀਸਨ ਨੇ ਡਾਕਟਰ, ਫਿਰ ਬੀ ਐਮ ਐਸ ਡਾਕਟਰ ਨੇ ਪੰਜ, ਮਤਲਬ ਉਹਨਾਂ ਸਾਰਿਆਂ ਨੂੰ ਤਨਖਾਹਾਂ ਦੇਣੀਆਂ ਜਿਹੜੀਆਂ ਇਸ ਵਾਰ ਸਾਡੇ ਹੱਥ ਤਨਖਾਹ ਜੋਗੇ ਪੈਸੇ ਵੀ ਹੈ ਨਹੀਂ ਗੇ। ਤੇ ਬੇਨਤੀ ਹੈ ਭੈਣੋ ਭਰਾਵੋ, ਤੁਸੀਂ ਜ਼ਰੂਰ ਸਾਡਾ ਸਾਥ ਦਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਹੜੇ ਭੈਣ ਭਰਾ ਨਹੀਂ ਸਾਥ ਦੇ ਸਕਦੇ, ਕਿਉਂਕਿ ਇਸ ਵਾਰ ਪਰਿਵਾਰ ਦੀਆਂ ਜ਼ਰੂਰਤਾਂ ਜਿਹੜੀਆਂ ਆਮ ਜ਼ਿੰਦਗੀ ਦੀਆਂ ਜ਼ਰੂਰਤਾਂ ਉਹ ਵੀ ਇਕੱਠੀਆਂ ਹੋਈਆਂ ਪਈਆਂ। ਘਰ ਸ਼ੁਰੂ ਕਰਨਾ ਬੀਬੀਆਂ ਵਾਸਤੇ ਬਿਲਡਿੰਗ, ਉਹਦੇ ਵਾਸਤੇ ਸਾਨੂੰ ਰੇਤਾ, ਬਜਰੀ, ਸੀਮੈਂਟ ਚਾਹੀਦਾ ਜੀ, ਘੱਗਰ ਸੈਂਡ ਚਾਹੀਦਾ। ਯਕੀਨ ਕਰਿਓ ਪਿਛਲੇ ਦੋ ਮਹੀਨਿਆਂ ਤੋਂ ਬਜਰੀ ਵਾਸਤੇ, ਰੇਤੇ ਵਾਸਤੇ ਕਈ ਵਾਰ ਸੰਗਤ ਨੂੰ ਬੇਨਤੀ ਕਰ ਚੁੱਕੇ ਹਾਂ। ਸਿਰਫ ਦੋ ਟਰਾਲੀਆਂ ਘੱਗਰ ਸੈਂਡ ਦੀਆਂ ਆਈਆਂ ਟਿੱਪਰ, ਤੇ ਦੋ ਬਜਰੀ ਦੇ ਆਏ। ਤੇ ਕੰਮ ਸ਼ੁਰੂ ਕਰਨ ਵਾਸਤੇ ਘੱਟੋ ਘੱਟ ਪੰਜਾਹ ਪੰਜਾਹ ਟਿੱਪਰ ਚਾਹੀਦੇ ਆ ਬਜਰੀ ਦੇ, ਪੰਜਾਹ ਹੀ ਚਾਹੀਦੇ ਆ ਰੇਤੇ ਦੇ, ਔਰ ਘੱਗਰ ਸੈਂਡ ਦੇ ਵੀ ਇੰਨੇ ਚਾਹੀਦੇ ਆ। ਪਰ ਇਸ ਕਰਕੇ ਅਸੀਂ ਕੰਮ ਨਹੀਂ ਸ਼ੁਰੂ ਕਰ ਪਾ ਰਹੇ। ਸਾਡੀ ਕੋਈ ਵੀ ਭੈਣ ਭਰਾ ਸੰਸਥਾ, ਕੋਈ ਵੀਰ ਜਿਹੜੇ ਸਾਡੇ ਬਾਹਰ ਸਾਡੀਆਂ ਭੈਣਾਂ ਵੀਰ ਸਾਡੇ ਫਾਊਂਡੇਸ਼ਨਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਆ, ਜਿਹੜਾ ਬੀਬੀਆਂ ਦਾ ਘਰ ਬਣਾਉਣਾ ਉਹ ਬਹੁਤ ਜ਼ਰੂਰੀ ਆ ਜੀ, ਅਤੀ ਜ਼ਰੂਰੀ ਹੋਇਆ ਪਿਆ। ਕਿਉਂਕਿ ਇੱਕ ਤਾਂ ਹੁਣ ਬੀਬੀਆਂ ਦੀ ਗਿਣਤੀ ਬਹੁਤ ਵੱਧ ਗਈ ਆ, ਵਿਹੜਾ ਬਹੁਤ ਨਿੱਕਾ ਜਿਹਾ, ਉਹ ਐਂ ਲੱਗਦੀਆਂ ਜਿਵੇਂ ਕੈਦ ਕੀਤੀਆਂ ਹੁੰਦੀਆਂ ਵਿਚਾਰੀਆਂ। ਤੁਸੀਂ ਤਸਵੀਰਾਂ ਵੀ ਦੇਖੋ ਕਿਵੇਂ ਛੋਟਾ ਜਿਹਾ ਵਿਹੜਾ ਤੇ ਛੋਟੇ ਜਿਹੇ ਘਰ ਦੇ ਵਿੱਚ ਕਰੀਬ ਸਾਢੇ ਅੱਠ ਸੌ ਬੰਦਾ ਇੱਕੋ ਬਿਲਡਿੰਗ ਦੇ ਵਿੱਚ ਰਹਿ ਰਿਹਾ। ਔਰ ਇੱਕ ਫਲੋਰ ਦੇ ਉੱਤੇ ਬੀਬੀਆਂ ਤੇ ਭੈਣਾਂ ਵਾਂ, ਉਸ ਤੋਂ ਉੱਪਰਲੇ ਫਲੋਰ ਦੇ ਉੱਤੇ ਫੇਰ ਬੀਬੀਆਂ ਤੇ ਭੈਣਾਂ ਵਾਂ ਤੇ ਬੱਚੇ, ਅੱਧੀ ਅੱਧੀ ਫਲੋਰ ਵੰਡੀ ਹੋਈ ਆ। ਫਿਰ ਉਸ ਤੋਂ ਉੱਪਰਲੇ ਤਿੰਨ ਫਲੋਰ ਆ ਜਿਹੜੇ ਉਹ ਬਾਪੂ ਬਜ਼ੁਰਗਾਂ ਵਾਸਤੇ ਆ, ਉਹ ਸਾਰੇ ਫੁੱਲ ਆ। ਪਰ ਇੰਨੀ ਵੱਡੀ ਗਿਣਤੀ 'ਚ ਸੰਗਤ ਇੱਥੇ ਸਾਡੇ ਕੋਲੇ ਰਹਿ ਰਹੇ ਨੇ। ਅੱਜ ਅਸੀਂ ਕਰੀਬ ਇੱਕ ਹਜ਼ਾਰ ਮੈਂਬਰ ਆ। ਹੁਣ ਪ੍ਰਸ਼ਾਦਾ ਛਕਾਉਂਦੇ ਆ ਗੁਰੂ ਕੇ ਲੰਗਰ ਹਰ ਐਤਵਾਰ ਨੂੰ ਅਸੀਂ ਸਾਰੇ ਪਰਿਵਾਰ ਨੂੰ ਇੱਕ ਥਾਂ ਬਿਠਾ ਕੇ। ਤੁਸੀਂ ਦੇਖੋ ਸੰਗਤਾਂ ਕਿੱਦਾਂ ਪੰਗਤਾਂ ਦੇ ਵਿੱਚ ਬੈਠੀਆਂ। ਔਰ ਸਾਡੀਆਂ ਆਉਣ ਵਾਲੇ ਸਮੇਂ 'ਚ ਜਦੋਂ ਇੱਟਾਂ ਇੱਟਾਂ ਵਾਲੀਆਂ ਟਾਈਲਾਂ ਚਾਹੀਦੀਆਂ, ਜਿਹੜੀਆਂ ਫਰਸ਼ੀ ਟਾਈਲਾਂ ਉੱਤੇ ਲੱਗਦੀ ਆ, ਨਵੀਂ ਬਿਲਡਿੰਗ ਦੇ ਉੱਪਰ ਫਰਸ਼ ਲਾਉਣਾ ਸਾਰੀ ਤੇ। ਔਰ ਫਿਰ ਰੈਕ ਚਾਹੀਦੇ ਲੋਹੇ ਦੇ ਪੱਚੀ ਪੀਸ, ਜਿਹੜੀਆਂ ਦਵਾਈਆਂ ਵਾ ਅਲੱਗ-ਅਲੱਗ ਫਲੋਰਾਂ ਦੇ ਉੱਪਰ ਅਲੱਗ-ਅਲੱਗ ਸਾਰੇ ਮਰੀ ਜਿਹੜੇ ਮੈਂਬਰ ਨੇ ਉਹਨਾਂ ਦੀਆਂ ਦਵਾਈਆਂ ਵੀ ਰੱਖਣੀਆਂ, ਉਹਨਾਂ ਦੀਆਂ ਫਾਈਲਾਂ ਵੀ ਰੱਖਣੀਆਂ, ਇਸ ਕਰਕੇ ਰੈਕ ਚਾਹੀਦੇ ਆ। ਇੱਕ ਕੰਪਿਊਟਰ ਵਾਲੇ ਟੇਬਲ ਚਾਹੀਦੇ ਆ। ਹਰੇਕ ਫਲੋਰ ਦੇ ਉੱਤੇ ਇੱਕ ਇੱਕ ਡਾਕਟਰ ਬੈਠੂਗਾ ਔਰ ਡਾਕਟਰਾਂ ਦੇ ਨਾਲ ਨਰਸਿੰਗ ਸਟਾਫ ਬੈਠੂ। ਉੱਥੇ ਇੱਕ ਸਟੱਡੀ ਟੇਬਲ ਚਾਹੀਦੇ, ਕੰਪਿਊਟਰ ਟੇਬਲ ਚਾਹੀਦੇ ਆ, ਜਿੱਥੇ ਉਹ ਬੈਠ ਕੇ ਆਪਦੀ ਮੰਨ ਲਓ ਦਵਾਈ ਬੂਟੀ ਦਾ ਸਾਰਾ ਕੰਪਿਊਟਰ ਦੇ ਉੱਤੇ ਰਿਕਾਰਡ ਰੱਖ ਸਕਣ। ਫਿਰ ਭਾਂਡੇ ਧੋਣ ਵਾਸਤੇ ਸਿੰਕ ਚਾਹੀਦੇ ਆ। ਕਿੰਨੀ ਵਾਰ ਅਸੀਂ ਬੇਨਤੀ ਕਰ ਚੁੱਕੇ ਹਾਂ ਵੀ ਭਾਂਡੇ ਧੋਣ ਵਾਲੇ ਸਿੰਕਾਂ ਦੀ ਲੋੜ ਆ ਜੀ। ਭਾਂਡੇ ਅਸੀਂ ਬੜੀ ਮੁਸ਼ਕਲ ਨਾਲ ਟੂਟੀਆਂ ਥੱਲੇ ਰੱਖ ਰੱਖ ਕੇ ਪਾਈਪਾਂ ਨਾਲ ਹੀ ਧੋਨੇ ਆ। ਇੱਕ ਥਾਂ ਤੇ ਸਾਰੇ ਇਕੱਠੇ ਕਰਕੇ ਜੇ ਧੋਨੇ ਆ ਤਾਂ ਸਾਰੇ ਫਲੋਰਾਂ ਦੇ ਭਾਂਡੇ ਇਕੱਠੇ ਕਰਨੇ ਪੈਂਦੇ ਆ ਸਾਨੂੰ, ਇੱਕ ਥਾਂ ਤੇ ਲੈ ਕੇ ਆਉਣੇ ਪੈਂਦੇ ਆ ਸਾਨੂੰ। ਬੇਨਤੀ ਹੈ ਜੀ, ਵੱਡੇ ਸਿੰਕ ਚਾਹੀਦੇ ਆ ਜਿਹੜੇ ਗੁਰੂ ਘਰਾਂ 'ਚ ਲੱਗੇ ਹੁੰਦੇ ਆ ਭਾਂਡੇ ਧੋਣ ਵਾਲੇ, ਉਹ ਜ਼ਰੂਰ ਸਾਡੇ ਨਾਲ ਪਹੁੰਚਦੇ ਕਰੋ ਸੇਵਾ। ਇੱਕ ਪਲੰਬਰ ਦਾ ਸਮਾਨ ਚਾਹੀਦਾ, ਰੰਗ ਦਾ ਸਮਾਨ ਚਾਹੀਦਾ ਜੀ, ਇਹਦੀ ਤੁਸੀਂ ਸਾਡੇ ਤੋਂ ਲਿਸਟ ਲੈ ਸਕਦੇ ਹੋ। ਰੰਗ ਦਾ ਸਮਾਨ ਤੇ ਪਲੰਬਰ ਦਾ ਸਮਾਨ, ਦੀਵਾਲੀ ਆ ਰਹੀ ਹੈ ਮੂਹਰੇ, ਸਾਰਾ ਰੰਗ ਖਰਾਬ ਹੋਇਆ ਪਿਆ ਬਿਲਡਿੰਗਾਂ ਦੇ ਅੰਦਰ ਬਾਹਰ, ਸਾਰੇ ਰੰਗ ਕਰਨ ਵਾਲੇ ਆ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਵੀ ਦੀਵਾਲੀ ਆ ਰਹੀ ਹੈ ਤਾਂ ਅਸੀਂ ਵੀ ਚਾਹੁੰਦੇ ਆ ਵੀ ਥੋੜ੍ਹਾ ਰੰਗ ਰੋਗਨ ਕਰਕੇ ਖੁਸ਼ੀਆਂ ਮਨਾਈਏ ਸਾਰੇ। ਫਿਰ ਫਰੂਟ ਤੇ ਹਰੀਆਂ ਸਬਜ਼ੀਆਂ, ਤੁਸੀਂ ਯਕੀਨ ਮੰਨਿਓ ਪਿਛਲੇ ਵੀਹ ਬਾਈ ਦਿਨਾਂ ਤੋਂ ਫਰੂਟ ਹੀ ਨਹੀਂ ਆ ਰਿਹਾ। ਅੱਗੇ ਅਸੀਂ ਹਰ ਰੋਜ਼ ਪੂਰੇ ਪਰਿਵਾਰ ਨੂੰ ਇੱਕ ਟਾਈਮ ਫਰੂਟ ਛਕਾਉਂਦੇ ਹਾਂ ਦੋ ਢਾਈ ਵਜੇ। ਹੁਣ ਪਿਛਲੇ ਕਰੀਬ ਇੱਕ ਮਹੀਨੇ ਤੋਂ ਨਾ ਪਪੀਤਾ ਨਾ ਐਪਲ, ਫਰੂਟ ਹੀ ਨਹੀਂ ਆ ਰਿਹਾ। ਫਰੂਟ ਤੋਂ ਬਿਨਾਂ ਹੀ ਸਾਨੂੰ ਸਾਰਨਾ ਪੈਂਦਾ। ਪ੍ਰੋਬਲਮ ਹੈ ਕਿ ਆ ਜਿਹੜੀ ਦੁਪਹਿਰ ਨੂੰ ਦਵਾਈ ਦਿੰਦੇ ਆ, ਸਾਨੂੰ ਐ ਹੁੰਦਾ ਵੀ ਫਰੂਟ ਛਕਾ ਕੇ ਦਵਾਈ ਦੇ ਦਾਂਗੇ, ਖਾਲੀ ਪੇਟ ਹੋ ਜਾਂਦਾ ਜਦ ਤੱਕ, ਕਿਉਂਕਿ ਅਸੀਂ ਪ੍ਰਸ਼ਾਦਾ ਸ਼ਾਮ ਨੂੰ ਛੇ ਵਜੇ ਛਕਾਉਣਾ ਹੁੰਦਾ। ਹੁਣ ਦੁਪਹਿਰੇ ਫਰੂਟ ਹੀ ਨਹੀਂ ਹੁੰਦਾ। ਹਰੀਆਂ ਸਬਜ਼ੀਆਂ ਅਸੀਂ ਹੁਣ ਦਾਲਾਂ ਤੇ ਚੱਲ ਰਿਹਾ ਕੰਮ, ਜਾਂ ਬੜੀਆਂ ਹੋ ਗਈਆਂ, ਆਲੂ ਪਕੌੜੇ ਹੋ ਗਏ, ਮੰਨ ਲਓ ਹਰੀਆਂ ਸਬਜ਼ੀਆਂ ਬਿਲਕੁਲ ਹੀ ਹੈ ਨਹੀਂ, ਆਉਂਦੀਆਂ ਹੀ ਨਹੀਂ ਹਰੀਆਂ ਸਬਜ਼ੀਆਂ। ਬੇਨਤੀ ਹੈ ਭੈਣੋ ਭਰਾਵੋ, ਸਾਨੂੰ ਹਰੀਆਂ ਸਬਜ਼ੀਆਂ ਪਹੁੰਚਦੀਆਂ ਕਰ ਦਿਆ ਕਰੋ। ਫਿਰ ਡਾਈਪਰ ਚਾਹੀਦੇ ਆ, ਹੁਣ ਬੱਚਿਆਂ ਦੇ ਵੀ ਡਾਈਪਰ ਲੱਗਦੇ ਨੇ, ਬਜ਼ੁਰਗਾਂ ਦੇ ਵੀ। ਕਰੀਬ ਸਾਡੇ ਕੋਲੇ ਦੋ ਸੌ ਦੇ ਆਸ-ਪਾਸ ਮੈਂਬਰ ਨੇ ਜਿਨ੍ਹਾਂ ਦੇ ਡਾਈਪਰ ਲੱਗਦੇ ਨੇ, ਔਰ ਦੋ ਟਾਈਮ ਵੀ ਡਾਈਪਰ ਲੱਗ ਗਿਆ ਤਾਂ ਚਾਰ ਸੌ ਡਾਈਪਰ ਇੱਕ ਦਿਨ ਦੇ ਵਿੱਚ ਲੱਗ ਜਾਂਦਾ, ਤੇ ਇੱਕ ਡਾਈਪਰ ਦੇ ਡੱਬੇ ਦੇ ਵਿੱਚ ਦਸ ਤੋਂ ਬਾਰਾਂ ਪੀਸ ਹੁੰਦੇ ਆ। ਤੇ ਤੁਸੀਂ ਸੋਚੋ ਵੀ ਕਿੰਨੀ ਵੱਡੀ ਬਲਕ ਦੇ ਵਿੱਚ ਸਾਡੇ ਡਾਈਪਰਾਂ ਦੀ ਜ਼ਰੂਰਤ ਪੈਂਦੀ ਹੈ ਸਾਨੂੰ। ਫਿਰ ਸਾਨੂੰ ਜ਼ਰੂਰਤ ਆ ਕਾਟਨ ਰੋਲ, ਜਿਹੜੇ ਰੂੰ ਵਾਲੇ ਹੁੰਦੇ ਆ, ਕਾਟਨ ਵਾਲੇ ਰੋਲ ਹੁੰਦੇ ਆ ਵੱਡੇ ਵੱਡੇ, ਜਿਹਦੇ ਨਾਲ ਅਸੀਂ ਡਾਈਪਰ ਜਦੋਂ ਲਾਹੁੰਦੇ ਆ, ਸਾਫ਼ ਕਰਦੇ ਆ ਥੱਲਿਓਂ ਸਾਰਾ, ਤੇ ਉਹਦੇ ਵਾਸਤੇ ਕਾਟਨ ਰੋਲ ਚਾਹੀਦੇ ਹੁੰਦੇ ਆ। ਫਿਰ ਸਾਨੂੰ ਹਸਪਤਾਲ ਵਾਸਤੇ ਦਵਾਈਆਂ ਦੀ ਜ਼ਰੂਰਤ ਆ। ਹੁਣ ਹਸਪੀਟਲ ਦੇ ਵਿੱਚ ਦਵਾਈਆਂ ਨਹੀਂ ਪੂਰੀਆਂ ਹੋ ਰਹੀਆਂ ਸਾਤੋਂ, ਅਸੀਂ ਮਤਲਬ ਥੋੜ੍ਹੀਆਂ ਥੋੜ੍ਹੀਆਂ ਕਰਕੇ ਦਵਾਈਆਂ ਲਿਆਉਣ ਲਈ ਮਜਬੂਰ ਹੋਏ ਪਏ ਆ ਵੀ ਦਸ ਹਜ਼ਾਰ ਦੀਆਂ ਦਵਾਈਆਂ ਲੈ ਆਓ, ਪੰਦਰਾਂ ਦੀਆਂ ਲੈ ਆਓ, ਪੰਜ ਹਜ਼ਾਰ ਦੀਆਂ ਲੈ ਆਓ, ਇਸ ਤਰ੍ਹਾਂ ਚੱਲਦਾ। ਫਿਰ ਮੈਡੀਵੇਜ ਹਸਪਤਾਲ ਦਾ ਬਿੱਲ ਦੇਣ ਵਾਲਾ ਜੀ, ਜਿੱਥੇ ਬਾਪੂ ਜਗਰਾਜ ਸਿੰਘ ਦਾ ਬਾਥਰੂਮ ਵਾਲੀ ਜਗ੍ਹਾ 'ਚ ਕੀੜੇ ਪਏ ਸੀ, ਉਹਦੀ ਸਰਜਰੀ ਹੋਈ ਸੀ ਬਾਈ ਦੀ ਉੱਥੇ, ਉਹਦਾ ਬਿੱਲ ਦੇਣ ਵਾਲਾ। ਹੁਣ ਜੇ ਨਵਾਂ ਮਰੀਜ਼ ਲੈ ਕੇ ਜਾਵਾਂਗੇ, ਪਹਿਲਾਂ ਪੁਰਾਣੇ ਦਾ ਬਿੱਲ ਦੇਣਾ ਪੈਣਾ, ਤੇ ਉਹ ਬਿੱਲ ਨਹੀਂ ਦਿੱਤਾ ਜਾ ਰਿਹਾ। ਕਰੀਬ ਡੇਢ ਲੱਖ ਰੁਪਈਆ ਵੀਰ ਦਾ ਬਿੱਲ ਆ ਉਹਦਾ। ਫਿਰ ਐਮ ਆਰ ਆਈਆਂ ਦੀ ਸੇਵਾ ਵਾ ਜਿਹੜੀ ਚੌਂਤੀ ਹਜ਼ਾਰ ਰੁਪਈਆ ਸੇਵਾ ਦੇਣ ਵਾਲੀ ਆ, ਹਜੇ ਚੌਂਤੀ ਹਜ਼ਾਰ ਦਿੱਤੀ ਗਈ ਹੈ, ਸੱਠ ਹਜ਼ਾਰ ਰੁਪਈਆ ਹਜੇ ਹੋਰ ਵੀ ਦੇਣ ਵਾਲੀ ਪਈ ਆ ਸੇਵਾ, ਜਿਹੜੀਆਂ ਐਮ ਆਰ ਆਈਆਂ ਕਰਾਈਆਂ। ਵੀਹ ਐਮ ਆਰ ਆਈਆਂ ਤੇ ਸੱਤ ਈ ਜੀ ਹੋਈਆਂ, ਚੌਂਹਠ ਚੌਂਹਠ ਚੁਰਾਨਵੇਂ ਹਜ਼ਾਰ ਰੁਪਈਆ ਬਣਿਆ ਸੀ, ਜਿਹਦੇ ਵਿੱਚੋਂ ਚੌਂਤੀ ਹਜ਼ਾਰ ਰੁਪਏ ਦੇਤਾ, ਸੱਠ ਹਜ਼ਾਰ ਰੁਪਏ ਹਜੇ ਦੇਣਾ ਬਾਕੀ ਆ ਸਾਡਾ। ਸਾਡੀ ਬੇਨਤੀ ਹੈ ਜੀ ਹੱਥ ਜੋੜ ਕੇ ਹੀ ਵੀ ਪਲੀਜ਼ ਸਾਡੇ ਪਰਿਵਾਰ ਦੀ ਇਸ ਟਾਈਮ ਮਦਦ ਕਰੋ, ਜ਼ਰੂਰਤ ਆ। ਸਾਨੂੰ ਵੀ ਪਤਾ ਹੜ੍ਹ ਪੀੜਤਾਂ ਵਾਸਤੇ ਵੀ ਬਹੁਤ ਵੱਡੀ ਜ਼ਰੂਰਤ ਆ ਪੰਜਾਬ ਦੇ ਵਿੱਚ, ਉੱਥੇ ਵੀ ਤੁਸੀਂ ਖੁੱਲ੍ਹ ਕੇ ਮਦਦ ਕਰੋ, ਪਰ ਇਸ ਟਾਈਮ ਪਰਿਵਾਰ ਦੀਆਂ ਸਾਡੇ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋ ਰਹੀਆਂ ਜੀ। ਇਸ ਟਾਈਮ ਬੜੀ ਦਿੱਕਤ ਆ ਰਹੀ ਹੈ। ਕੈਂਪ ਦੀਆਂ ਦਵਾਈਆਂ ਹੁਣ ਦੋ ਮਹੀਨਿਆਂ ਦੀਆਂ ਦੇਣੀਆਂ ਇਸ ਟਾਈਮ। ਇਸ ਵਾਰ ਜਿਹੜਾ ਕੈਂਪ ਲਾਉਣਾ ਸਾਨੂੰ ਫਿਕਰ ਲੱਗਿਆ ਪਿਆ, ਪਰਸੋਂ ਨੂੰ ਕੈਂਪ ਆ, ਅੱਧੀ ਕੁ ਦਵਾਈ ਅਸੀਂ ਚੱਕ ਲਈ, ਅੱਧੀ ਹਜੇ ਚੱਕਣੀ ਆ। ਪਰ ਹੁਣ ਉਹ ਜਿੱਥੋਂ ਦਵਾਈਆਂ ਚੱਕਦੇ ਆ ਫੈਕਟਰੀਆਂ ਵਾਲਿਆਂ ਕੋਲੋਂ, ਉਹਨਾਂ ਨੂੰ ਬਾਏ ਚੈੱਕ ਅਸੀਂ ਪੇਮੈਂਟ ਕਰਦੇ ਆ ਤੇ ਸਾਡੇ ਖਾਤੇ ਦੇ ਵਿੱਚ ਪੈਸਾ ਹੈ ਨਹੀਂਗਾ ਵੀ ਜਿੰਨਾ ਦਵਾਈਆਂ ਦਾ ਅਸੀਂ ਉੱਥੇ ਦੇ ਸਕੀਏ। ਕਰੀਬ ਅਠਾਰਾਂ ਉੱਨੀ ਲੱਖ ਰੁਪਏ ਦੀਆਂ ਦਵਾਈਆਂ ਲੱਗਣੀਆਂ ਇਸ ਕੈਂਪ 'ਚ, ਕਿਉਂਕਿ ਡਬਲ ਕੈਂਪ ਲੱਗ ਰਿਹਾ। ਜਿਹੜਾ ਤੇਈ ਤਰੀਕ ਨੂੰ ਕੈਂਪ ਲੱਗ ਰਿਹਾ, ਇਹੀ ਕੈਂਪ ਜਿਹੜੇ ਇਹ ਮਰੀਜ਼ਾਂ ਨੇ ਮਹੀਨੇ ਬਾਅਦ ਆਉਣਾ ਹੁੰਦਾ, ਕਿਉਂਕਿ ਦੋ ਕੈਂਪ ਲਾਉਂਦੇ ਹਾਂ ਅਸੀਂ ਪੰਦਰਾਂ ਪੰਦਰਾਂ ਦਿਨਾਂ ਬਾਅਦ। ਜਿਹੜੇ ਆਹ ਕੈਂਪ 'ਚ ਆਉਣਗੇ ਉਹਨਾਂ ਨੇ ਅਗਲੇ ਮਹੀਨੇ ਆਉਣਾ, ਜਿਹੜੇ ਇਸ ਤੋਂ ਪੰਦਰਾਂ ਦਿਨਾਂ ਬਾਅਦ ਲਾਉਣਗੇ ਉਹ ਫਿਰ ਉਸ ਤੋਂ ਅਗਲੇ ਇੱਕ ਮਹੀਨੇ ਬਾਅਦ ਆਉਣਗੇ। ਹੁਣ ਜਿਨ੍ਹਾਂ ਨੇ ਤੇਈ ਤਰੀਕ ਵਾਲੇ ਕੈਂਪ 'ਚ ਦਵਾਈ ਲੈ ਕੇ ਜਾਣੀ ਆ, ਉਹਨਾਂ ਨੇ ਦੁਬਾਰਾ ਇੱਕੀ ਤਰੀਕ ਵਾਲੇ ਕੈਂਪ 'ਚ ਦਵਾਈ ਲੈਣ ਆਉਣਾ। ਹੁਣ ਇੱਕੀ ਤਰੀਕ ਨੂੰ ਦੀਵਾਲੀ ਆ, ਦੀਵਾਲੀ ਵਾਲੇ ਦਿਨ ਸਾਡੇ ਡਾਕਟਰ, ਸਾਡਾ ਸਟਾਫ ਸਾਰਾ ਛੁੱਟੀ ਤੇ ਆ। ਉਸ ਦਿਨ ਡਾਕਟਰ ਵੀ ਕਹਿੰਦੇ ਅਸੀਂ ਆਉਣਾ ਨਹੀਂ। ਫਿਰ ਫਿਰ ਪਰਸੋਂ ਵਾਲੇ ਕੈਂਪ 'ਚ ਹੀ ਜਿਹੜਾ ਅਸੀਂ ਤੇਈ ਤਰੀਕ ਨੂੰ ਲਾ ਰਹੇ ਹਾਂ, ਇਹਦੇ ਵਿੱਚ ਹੀ ਸਾਨੂੰ ਸਾਰੇ ਮਰੀਜ਼ਾਂ ਨੂੰ ਡਬਲ ਦਵਾਈ ਦੇਣੀ ਪੈਣੀ ਆ, ਦੋ ਦੋ ਦਵਾਈਆਂ ਦੇਣੀਆਂ ਪੈਣੀਆਂ। ਇਸ ਕਰਕੇ ਬੇਨਤੀ ਆ, ਸਾਡਾ ਸਾਥ ਦਿਓ ਹਸਪਤਾਲ ਦੀਆਂ, ਪਰਿਵਾਰ ਦੀਆਂ, ਦਵਾਈਆਂ ਦੀਆਂ, ਫਰੂਟ ਦੀਆਂ, ਸਬਜ਼ੀਆਂ ਦੀਆਂ, ਇਹ ਬਹੁਤ ਸਾਰੀਆਂ ਜ਼ਰੂਰਤਾਂ ਜਿਹੜੀਆਂ ਰੁਕ ਰਹੀਆਂ ਵਾ, ਤੁਹਾਡੇ ਸਾਥ ਨਾਲ ਹੀ ਹੈ ਜੀ ਇਹ। ਪਲੀਜ਼ ਵੀਡੀਓ ਸ਼ੇਅਰ ਕਰਿਓ, ਜਿੰਨੇ ਵੀ ਭੈਣ ਭਰਾ ਮਦਦ ਕਰ ਸਕਦੇ ਆ ਉਹ ਜ਼ਰੂਰ ਮਦਦ ਕਰਿਓ। ਜਿਹੜੇ ਭੈਣ ਭਰਾ ਸਾਡੇ ਨਾਲ ਜੁੜਨਾ ਚਾਹੁੰਦੇ ਆ, ਅਕਾਊਂਟ ਰਾਹੀਂ ਸੇਵਾ ਕਰਨਾ ਚਾਹੁੰਦੇ ਆ, ਉਹ ਸਾਡੇ ਨੰਬਰਾਂ ਦੇ ਉੱਪਰ ਜਿਹੜੇ ਸਕਰੀਨ ਦੇ ਉੱਤੇ ਨੰਬਰ ਦਿੱਤੇ ਆ, ਉਹਨਾਂ ਦੇ ਉੱਪਰ ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਸੈਂਡ ਕਰ ਦਿਓ, ਅਸੀਂ ਤੁਹਾਨੂੰ ਅਕਾਊਂਟ ਨੰਬਰ ਭੇਜ ਦਾਂਗੇ। ਤੁਸੀਂ ਆਪਣਾ ਇੱਕ ਪੈਨ ਕਾਰਡ ਹੁੰਦਾ ਜਿਹੜਾ, ਉਹਦੀ ਫੋਟੋ ਖਿੱਚ ਕੇ ਭੇਜ ਦਿਓ, ਅਸੀਂ ਤੁਹਾਨੂੰ ਅਕਾਊਂਟ ਨੰਬਰ ਭੇਜ ਦਾਂਗੇ, ਤਾਂ ਜੋ ਤੁਸੀਂ ਸਾਡੀ ਮਦਦ ਕਰ ਸਕੋ। ਥੋੜ੍ਹੇ ਚੋਂ ਥੋੜ੍ਹਾ, ਬਾਹਲੇ ਚੋਂ ਬਾਹਲਾ, ਸੌ, ਦੋ ਸੌ, ਪੰਜ ਸੌ, ਜਿੰਨੀ ਕੁ ਵੀ ਮਦਦ ਕਰ ਸਕਦੇ ਆ, ਉਨੀ ਕੁ ਦੇ ਨਾਲ ਹੀ ਤਿਲ ਮਤਲਬ ਇੱਕ ਇੱਕ ਬੂੰਦ ਬੂੰਦ ਨਾਲ ਸਮੁੰਦਰ ਭਰਦਾ। ਸਾਨੂੰ ਜ਼ਰੂਰਤ ਹੈ ਇਸ ਟਾਈਮ ਤੁਹਾਡੇ ਸਾਥ ਦੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।